ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਵੀਰੇ ਆਪਾਂ ਪਿੰਡ ਸੁਖਾਨੰਦ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਵੀ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦਾ। ਤੇ ਇਹ ਬਾਈ ਦੇ ਘਰ ਆਪਣੀ ਦੂਜੀ ਵੀਡੀਓ ਆ ਤੇ ਬਾਈ ਨਾਲ ਗੱਲ ਕਰਦੇ ਆ ਤੇ ਜਾਣਦੇ ਆ ਬਾਈ ਤੋਂ ਗਾਂ ਦੀ ਡਿਟੇਲ ਕੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਜੇ ਆਪਣੇ ਘਰ ਆਉਣਾ ਹੋਵੇ ਤੇ ਆਪਣਾ ਐਡਰੈਸ ਕੀ ਹੈ ਜੀ?
ਇਹ ਬੁਰਜ ਲੱਦੇ ਵਾਲੀ ਸੜਕ ਤੇ ਜੀ।
ਠੀਕ, ਬੁਰਜ ਲੱਦੇ ਵਾਲੀ।
ਬੁਰਜ ਹਾਂ, ਨੇੜੇ ਹੈ।
ਤੇ ਆਪਣਾ ਨਾਮ ਕੀ ਹੈ ਜੀ?
ਰੂਪ ਸਿੰਘ ਹੈ ਜੀ।
ਰੂਪ ਸਿੰਘ ਬਾਈ ਦਾ ਨਾਂ। ਤੇ ਬਾਈ, ਜਿਹੜੀ ਆਪਾਂ ਤੇਰੇ ਘਰੋਂ ਪਹਿਲਾਂ ਗਾਂ ਦੀ ਵੀਡੀਓ ਪਾਈ ਸੀ ਤੇ ਰਿਜ਼ਲਟ ਉਹਦਾ ਕਿਵੇਂ ਰਿਹਾ?
ਉਹਦਾ ਬਹੁਤ ਵਧੀਆ ਰਿਜ਼ਲਟ ਰਿਹਾ ਜੀ।
ਤੇ ਕਦੋਂ, ਕਿੰਨੇ ਕੁ ਦਿਨਾਂ ਚ ਵਿਕ ਗਈ ਸੀ ਬਾਈ ਉਹ?
ਉਹ ਤੀਜੇ ਦਿਨ ਹੀ ਵੇਚ ਗਈ ਸੀ।
ਤੀਜੇ ਦਿਨ ਵਿਕ ਗਈ ਸੀ।
ਹਾਂਜੀ।
ਚਲੋ ਵਧੀਆ ਜੀ। ਤੇ ਆਹ ਗਾਂ ਦੀ ਡਿਟੇਲ ਦੱਸੋ ਕੀ ਹੈ ਜੀ, ਕਿਹੜੇ ਸੂਏ ਹੈ ਜੀ ਇਹ?
ਇਹ ਤੀਜੇ ਸੂਈ ਹੈ ਹੁਣ।
ਤੀਜੇ ਸੂਏ ਹੁਣ ਸੂਈ ਆ।
ਹਾਂਜੀ।
ਠੀਕ ਹੋ ਜੀ। ਤੇ ਦੂਜੇ ਸੂਏ ਦਾ ਰਿਕਾਰਡ ਪਤਾ ਜੀ ਦੁੱਧ ਦਾ ਕਿੰਨਾ ਕੁ ਜੀ?
ਸਤਾਈ ਕਿਲੋ ਦਿੱਤਾ ਜੀ ਦੂਜੇ ਸੂਏ।
ਦੂਜੇ ਸੂਏ ਸਤਾਈ ਕਿਲੋ। ਤੇ ਇਸ ਸਾਲ ਤੁਹਾਨੂੰ ਕੀ ਲੱਗਦਾ ਵੀ ਇਹ ਸੂਏ ਕਿੰਨਾ ਦੁੱਧ ਪਾਊਗੀ ਜੀ ਇਹ?
ਸਾਨੂੰ ਆਸ ਮੈਂ ਤੀਹ ਤੋਂ ਉੱਤੇ ਉੱਤੇ ਪਾਊ।
ਤੀਹ ਤੋਂ ਉੱਤੇ ਪਾਊਗੀ। ਦਰਸ਼ਕ ਵੀਰੋ, ਤੁਸੀਂ ਹਵਾਨਾ ਦੇਖ ਸਕਦੇ ਹੋ, ਮੁੱਠੀ ਮੁੱਠੀ ਥਣ ਕਹਿ ਲੱਗੇ ਬਾਈ ਆਪਾਂ, ਬਹੁਤ ਵਧੀਆ ਥਣ ਆ। ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ, ਹਵਾਨਾ ਚੈੱਕ ਕਰ ਸਕਦੇ ਹੋ। ਮਾੜੀ ਤੋਰ ਕੇ ਵਿਖਾ ਦਿਓ ਜੀ। ਚੰਗੀ ਹਾਈਟ ਆ, ਬਹੁਤ ਲੰਮੀ ਗਾਂ ਬਾਈ, ਐਚ ਐਫ ਆ ਵੀਰੇ, ਪਿਓਰ ਆ, ਵੇਖ ਹੀ ਸਕਦੇ ਹੋ ਤੁਸੀਂ। ਉਨਾ ਹੀ ਅੱਗੇ ਨੂੰ ਹਵਾਨਾ, ਉਨਾ ਹੀ ਪਿੱਛੇ ਨੂੰ ਆ, ਮੁੱਠੀ ਮੁੱਠੀ ਥਣ ਆ। ਗਾਂ ਦੀ ਕੁਆਲਿਟੀ ਚੈੱਕ ਕਰੋ ਬਾਈ। ਇਹ ਬਾਈ ਕੋਲ ਅਕਸਰ ਬਹੁਤ ਹੀ ਚੰਗੇ ਪਸ਼ੂ ਹੁੰਦੇ ਆ ਬਾਈ, ਕੋਈ ਕੱਚ ਵਾਲਾ ਪਸ਼ੂ ਨਹੀਂ ਲਿਆਉਂਦਾ ਬਾਈ, ਕੋਈ ਮਾੜਾ ਪਸ਼ੂ ਨਹੀਂ ਲੈ ਕੇ ਆਉਂਦਾ, ਪੂਰਾ ਵਧੀਆ ਹੀ ਪਸ਼ੂ ਲੈ ਕੇ ਆਉਂਦਾ ਬਾਈ ਜਦੋਂ ਲੈ ਕੇ ਆਉਂਦਾ। ਬਾਕੀ ਤੁਹਾਡੇ ਸਾਹਮਣੇ ਹੀ ਆ, ਪਿਛਲੀ ਵੀਡੀਓ 'ਚ ਵੀ ਤੁਸੀਂ ਵੇਖਿਆ ਹੀ ਆ, ਬਹੁਤ ਵਧੀਆ ਪਸ਼ੂ ਲੈ ਕੇ ਆਉਂਦਾ ਬਾਈ। ਆਜੋ ਬੰਦ ਹੋ ਬਾਈ ਜੀ। ਬਾਈ ਤੋਂ ਮੁੱਲ ਵੀ ਜਾਣਦੇ ਆ ਤੇ ਬਾਈ ਦਾ ਫੋਨ ਨੰਬਰ ਵੀ ਲੈਂਦੇ ਆ। ਕਈ ਵਾਰ ਨਾ ਬਾਈ ਜੀ ਸਾਥੋਂ ਨਾ ਕੁਛ ਰਹਿ ਜਾਂਦਾ, ਮਿਸਟੇਕ ਹੋ ਜਾਂਦੀ ਆ, ਤੋਰਾ ਨਹੀਂ ਦਿਖਾਇਆ ਹੁੰਦਾ ਪਸ਼ੂ ਦਾ ਚੰਗੀ ਤਰ੍ਹਾਂ ਜਾਂ ਹੋਰ ਕੁਛ ਰਹਿ ਜਾਂਦਾ। ਬਾਈ ਤੁਸੀਂ ਨਾ ਬਾਈ ਦੇ WhatsApp ਤੋਂ ਨੰਬਰ ਤੋਂ ਤੁਸੀਂ ਵੀਡੀਓ ਲਓ, ਵੀਡੀਓ ਮੰਗਾਓ ਤੇ ਉੱਥੋਂ ਤੁਸੀਂ ਵੇਖ ਸਕਦੇ ਹੋ ਬਾਈ ਸਾਰਾ ਕੁਛ। ਤੇ ਬਾਈ ਜੀ ਆਪਾਂ ਕੀ ਮੁੱਲ ਕਰਦੇ ਹਾਂ ਜੀ ਗਾਂ ਦਾ ਜੀ?
ਇਹ ਮੁੱਲ ਨੱਬੇ ਹਜ਼ਾਰ ਰੁਪਏ।
ਬਾਈ ਦਾ ਮੁੱਲ ਹੈਗਾ ਵੀ ਗਾਂ ਦਾ ਨੱਬੇ ਹਜ਼ਾਰ ਰੁਪਈਆ ਮੁੱਲ ਕੀਤਾ। ਹਾਈਟ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਬਾਈ ਤੋਂ, ਗਾਂ ਦਾ ਹਾਈਟ ਕਿੰਨੀ ਹੋ ਸਕਦੀ ਆ, ਤੁਹਾਨੂੰ ਲੱਗ ਹੀ ਗਿਆ ਹੋਣਾ। ਤੇ ਬਾਈ ਜੀ ਮਾਣ ਕੀਤਾ ਜਾਊਗਾ ਜੀ?
ਹਾਂ ਜੀ, ਮਾਣ ਕੀਤਾ ਜੀ।
ਤੇ ਬਾਈ ਜੀ ਮਗਰ ਇਹਦੇ ਬੱਚਾ ਕੀ ਹੈ ਜੀ?
ਇਹ ਅੱਛਾ ਹੀ ਹੈ ਇਹਦਾ ਮੁੱਲ।
ਮਗਰ ਆ ਰਿਹਾ ਬੱਚਾ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਅੱਜ ਚੌਥਾ ਦਿਨ ਹੈ ਜੀ।
ਅੱਜ ਚੌਥਾ ਦਿਨ ਆ। ਠੀਕ ਹੋ ਜੀ। ਹੁਣ ਇਸ ਟਾਈਮ ਕਿੰਨਾ ਦੁੱਧ ਹੈ ਜੀ ਇਹਦੇ?
ਹੇਠਾਂ ਜੀ?
ਅਠਾਰਾਂ ਤੇ ਵੀਹ ਦੇ ਆਸੇ ਪਾਸੇ।
ਅਠਾਰਾਂ ਵੀਹ ਦੇ ਆਸ-ਪਾਸ। ਪਸ਼ੂ ਹੌਲੀ ਹੌਲੀ ਦੁੱਧ ਵਧਾਉਂਦਾ ਹੁੰਦਾ ਜੀ।
ਹਾਂ ਜੀ, ਹਾਂ ਜੀ।
ਠੀਕ ਹੋ ਜੀ। ਆਹ ਮਗਰ ਬਾਈ ਇਹਦੇ ਵੱਛਾ, ਵੱਛੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਗਾਂ। ਬਾਈ ਜੀ, ਆਪਣਾ ਫੋਨ ਨੰਬਰ ਬੋਲ ਦਿਓ ਜੀ।
ਨੜਿੰਨਵੇਂ ਅੱਠ ਉਨਾਨਵੇਂ ਬਾਹਠ ਜ਼ੀਰੋ ਚੁਰਾਨਵੇਂ।
ਹਾਂਜੀ। ਇੱਕ ਵਾਰ ਫਿਰ ਬੋਲ ਦਿਓ ਜੀ।
ਨੜਿੰਨਵੇਂ ਅੱਠ ਉਨਾਨਵੇਂ ਬਾਹਠ ਜ਼ੀਰੋ ਚੁਰਾਨਵੇਂ।
ਹਾਂਜੀ। ਤੇ ਇਸੇ ਤਰ੍ਹਾਂ ਵੀਰੇ ਆਪਣੇ Brar Cattle Farm ਨੂੰ ਸਬਸਕ੍ਰਾਈਬ ਕਰਦੇ ਰਹੋ ਤੇ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਇੱਥੋਂ ਮਿਲਦੀਆਂ ਰਹਿਣਗੀਆਂ। ਬਹੁਤ ਵਧੀਆ ਪਸ਼ੂ ਹੁੰਦੇ ਆ ਬਾਈ ਕੋਲ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। Thank you ਬਾਈ ਜੀ।